ਇਥੇ ਕੀ ਇੱਕ ਦੋਸਤ ਹੀ ਆਪਣੇ ਦੋਸਤ ਦਾ ਕਾਤਲ ਨਿਕਲਿਆ ਜਿੱਥੇ ਇੱਕ ਪਾਸੇ ਦੋਸਤੀ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਨੇ ਪਰ ਦੂਜੇ ਪਾਸੇ ਇਸ ਦੋਸਤੇ ਮਨ ਦੇ ਵਿੱਚ ਅਜਿਹਾ ਕੀ ਆਇਆ ਹੋਵੇਗਾ ਕਿ ਇਸ ਨੇ ਆਪਣੇ ਹੀ ਦੋਸਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਤ ਵੀ ਇੰਨੀ ਜ਼ਿਆਦਾ ਦਰਦਨਾਕ ਦਿੱਤੀ ਗਈ ਹੈ ਕਿ ਸੁਣ ਕੇ ਤੁਹਾਡੇ ਵੀ ਲੂ ਕੰਡੇ ਖੜੇ ਹੋ ਜਾਣਗੇ ਵਿਆਹ ਤੋਂ ਵਾਪਸ ਆ ਰਿਹਾ ਸੀ ਲੜਕਾ ਘਰ ਵਾਪਸ ਨਹੀਂ ਆਇਆ ਕੁਝ ਮੁੰਡੇ ਮੋਟਰਸਾਈਕਲ ਤੇ ਆਏ ਸਨ ਅਣਪਛਾਤੇ ਉਹਨਾਂ ਦੇ ਨਾਲ ਚਲਿਆ ਜਾਂਦਾ ਬਾਅਦ ਦੇ ਵਿੱਚ ਮੋਬਾਈਲ ਫੋਨ ਵੀ ਬੰਦਰ ਹੁੰਦਾ ਮਾਪਿਓ ਨੂੰ ਫਿਕਰ ਪੈ ਜਾਂਦੀ ਹੈ ਕਿ ਸਾਡਾ ਪੁੱਤ ਕਿੱਥੋਂ ਨਿਕਲਿਆ ਆਲੇ-ਦੁਆਲੇ ਖੋਜ ਸ਼ੁਰੂ ਕਰ ਦਿੱਤੀ ਜਾਂਦੀ ਹੈ ਪੁੱਤ ਦਾ ਕੁਝ ਵੀ ਨਹੀਂ ਪਤਾ ਲੱਗਦਾ ਤੇ ਫਿਰ ਆਖਿਰਕਾਰ ਇੱਕ ਟੋਏ ਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਜਦੋਂ ਉਹ ਟੋਏ ਨੂੰ ਪੁੱਟਿਆ ਜਾਂਦਾ ਹੈ ਤੇ ਅੰਦਰੋਂ ਆਪਣੇ ਪੁੱਤ ਨੂੰ ਇਸ ਹਾਲਾਤਾਂ ਦੇ ਵਿੱਚ ਦੇਖ ਕੇ ਮਾਪਿਓਂ ਦੀਆਂ ਤਾਂਾਂ ਨਿਕਲ ਜਾਂਦੀਆਂ ਨੇ ਦਰਅਸਲ ਪਿੰਡ ਦੇ ਵਿੱਚ ਹੀ ਤਕਰੀਬਨ 7 ਫੁੱਟ ਡੂੰਘੇ ਟੋਏ ਦੇ ਵਿੱਚੋਂ ਇਸ ਨੌਜਵਾਨ ਨੂੰ ਦੱਬ ਦਿੱਤਾ ਗਿਆ ਉਸ ਦੀ ਮੌਤ ਹੋ ਚੁੱਕੀ ਹੈ ਪੁਲਿਸ ਨੇ ਦੋ ਦੋਸ਼ੀਆਂ ਨੂੰ ਗ੍ਰਫਤਾਰ ਕੀਤਾ ਗਿਆ ਪੂਰਾ ਫਿਲਮੀ ਸੀਨ ਬਣਾਇਆ ਗਿਆ ਕਿ ਕਿਵੇਂ ਵਿਆਹ ਤੋਂ ਲੜਕਾ ਘਰ ਆ ਰਿਹਾ ਸੀ ਰਸਤੇ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਮੁੰਡੇ ਮਿਲੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਚਲੇ ਗਏ ਬਾਅਦ ਦੇ ਵਿੱਚ ਮੁੰਡੇ ਦਾ ਫੋਨ ਬੰਦ ਆਉਣ ਲੱਗ ਪਿਆ ਤੇ ਫੇਰ ਜਦੋਂ ਪਤਾ ਲੱਗਾ ਕਿ ਪੁੱਤ ਘਰ ਵਾਪਿਸ ਨਹੀਂ ਆਇਆ ਮਾਪਿਓ ਨੇ ਖੋਜ ਕਰਨੀ ਸ਼ੁਰੂ ਕਰ ਦਿੱਤੀ ਤੇ ਅਚਾਨਕ ਪਿੰਡ ਦੇ ਵਿੱਚ ਇੱਕ ਟੋਏ ਦੇ ਵਿੱਚੋਂ ਗੰਦੀ ਬਦਬੂ ਆ ਰਹੀ ਸੀ ਤੇ ਉਸ ਜਦੋਂ ਟੋਏ ਨੂੰ ਪੁੱਟਿਆ ਗਿਆ ਤੇ ਅੰਦਰੋਂ ਮ੍ਰਿਤਕ ਹਾਲਤ ਦੇ ਵਿੱਚ ਲੜਕੇ ਦੀ লাশ ਨੂੰ ਬ੍ਰਾਹਮਤ ਕੀਤਾ ਗਿਆ ਤਾਂ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਜੋ ਹੈ ਬਠਿੰਡਾ ਦੇ ਪਿੰਡ ਚੌਕੇ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਦੋਸਤ ਨੇ ਆਪਣੇ ਹੀ ਦੋਸਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇਸ ਵੇਲੇ ਪਰਿਵਾਰ ਦੇ ਵਿੱਚ ਗਮ ਦਾ ਮਾਹੌਲ ਹੈ ਮਾਪਿਓ ਰੋ ਰੋ ਕੇ ਤਾਹਾਂ ਮਾਰ ਰਿਹਾ ਪਰ ਹੁਣ ਉਹਨਾਂ ਦਾ ਪੁੱਤ ਕਦੇ ਵੀ ਵਾਪਸ ਨਹੀਂ ਆਵੇਗਾ ਮਾਤਾ ਕੀ ਕਹਿਣਾ ਚਾਹੁੰਦੇ ਦੁੱਖ ਦੇ ਕਹਿਣਾ ਦੇਵਤਾ ਜੀ ਉਹਨੇ ਵਰਗਾ ਤੀ ਨਹੀਂ ਜਾਨੂ ਅੱਜ 10 ਦਿਨ ਹੋ ਗਏ ਬਾਦ ਜਾਨੂ ਨਹੀਂ ਬਿੰਨੇ ਕਵੰਦਰੀ ਘਬਾਤਾ ਨਹੀਂ ਅੰਦਰੀ ਘਬਾਤਾ ਮੇਰਾ ਦੇਵਤਾ ਜੀ 10 ਦਿਨ ਹੋ ਗਏ ਮੇਰੇ ਪੁੱਤਾਂ ਦੇ ਜੋ ਭੱਜਲੇ ਪਵੇ ਤੇ ਫਿਰਗੇ ਕਿਤੇ ਨਹੀਂ ਖੜੇ ਹਏ ਮੇਰੀ ਤੀਨੇ ਰੰਡੀ ਨੇ ਪਾਲਾ ਦੀ ਮਸਾ ਦੇ ਨਾਏ ਤੇ ਮੇਰੀ ਤੀਨੇ ਰੰਡੀ ਨੇ ਪਾਲਾ ਦੀ ਅੱਗੇ ਦਾ ਪਿਓ ਮਾਰਦਾ ਦੀ ਕਿਸੇ ਨਹੀਂ ਆਈ ਹਾਏ ਉਹਦਾ ਨਹੀਂ ਉਹ ਗੋਸ਼ਕ ਨੇ ਗਲਿਆ ਦੀ ਹਾਏ ਹਾਏ ਜਾਨੂਆ ਜੀ ਦਾ ਜੰਦਰੋਗ ਬਾਲਦਾਂ ਨੂੰ ਹਾਏ ਜਿੰਦਾ ਗੇਤ ਮਨਾਦਾ ਦੀ ਕਰੋਲੇ ਦੇ ਤੇ ਹਾਈ ਨਹੀਂ ਮੇਰਾ ਪੁੱਤ ਅੰਦਰੀ ਪਿਆ ਨਹੀਂ ਮੇਰਾ ਦੋਤਾ ਸਿਉਨੇ ਦਾ ਰਲ ਗਿਆ ਨਹੀਂ ਨਹੀਂ ਮੇਰਾ ਦੋਤਾ ਵਾਲੇ ਛੋੜੋ ਦੀ ਮੇਰੀ ਦੀਨੇ ਮਝਾ ਵਾਲੇ ਤੇ ਰੰਡੀ ਨੇ ਹਾਏ ਦੋਰੀ ਸੌਣਾ ਉਹਦਾ ਫੇਰ ਆ ਜੂਗਾ ਦੱਸ ਦੇ ਬੋੜ ਮੇਰੀ ਦੀ ਰੁਕ ਤੋਂ ਜਾਊਗਾ ਇਹ ਗੱਲ ਇਦਾਂ ਦੀ ਵੀ ਪਿਛਲੀ 17 ਤਰੀਕ ਤੋਂ ਲੈ ਕੇ ਬੱਚਾ ਗੁੰਮ ਸੀਗਾ ਘਰੋਂ ਕੋਈ ਬਿਠਾ ਕੇ ਲੈ ਕੇ ਗਿਆ ਮੋਟਰਸਾਈਕਲ ਤੇ ਇਹ ਪਤਾ ਨਹੀਂ ਲੱਗਿਆ ਤੁੰਦ ਕਰਨ ਨੂੰ ਵੀ ਕੌਣ ਬੰਦਾ ਸੀਗਾ ਵੀ ਬੱਚਾ ਨੂੰ ਜਦੋਂ ਪਤਾ ਲੱਗਿਆ ਵੀ ਸਾਡਾ ਭਰਾ ਹੈ ਨੀਗਾ ਇਹਨਾਂ ਨੇ ਭਾਲ ਟੋਲ ਕਰੀ ਉਹਦੇ ਉਸੇ ਦਿਨ ਤੋਂ ਲੈ ਕੇ ਭਾਲ ਟੋਲ ਕਰਦੇ ਹੁੰਦੇ ਨੇ ਪੁਲਿਸ ਨੂੰ ਵੀ ਰਿਪੋਰਟ ਦਿੱਤੀ ਆ ਪੁਲਿਸ ਨੇ ਕੋਈ ਏਡੀ ਗੋਗਾ ਨਹੀਂ ਕੀਤੀ ਫਿਰ ਮੇਰੇ ਕੋਲ ਵੀ ਜਦੋਂ ਸਾਨੂੰ ਪਤਾ ਲੱਗਿਆ ਮੈਂ ਫੋਨ ਤੇ ਇਹਨਾਂ ਨੂੰ ਪੁੱਛਿਆ ਮੈਂ ਵੀ ਕੀ ਗੱਲ ਹੋ ਗਈ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਬਾਈ ਜੀ ਆ ਗੱਲ ਹੋ ਗਈ ਵੀ ਇੰਨੇ ਦਿਨ ਹੋ ਗਏ ਮੈਂ ਉਹ ਵੀ ਤੁਸੀਂ ਪੁਲਿਸ ਨੂੰ ਕਹਿੰਦੇ ਜੀ ਅਸੀਂ ਪੁਲਿਸ ਦੇ ਉੱਤੇ ਥਾਣੇ 'ਚ ਹੀ ਖੜੇ ਹਾਂ ਵੀ ਕੋਈ ਗੌਰ ਨਹੀਂ ਕਰ ਰਹੇ ਇਹ ਕਹਿੰਦੇ ਵੀ ਪੁਲਿਸ ਵਾਲੇ ਸਾਨੂੰ ਕਹਿੰਦੇ ਵੀ ਤੁਸੀਂ ਭਾਲੋ ਆਪਣੇ ਲੈਵਲ ਤੇ ਤੇ ਫਿਰ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਕੋ ਆ ਜੀ ਦੇ ਲੜਕੇ ਨੂੰ ਮੈਂ ਆ ਭਾਈ ਤੁਸੀਂ ਬਾਈ ਜੀ ਨੂੰ ਫੋਨ ਕਰੋ ਇਹ ਤਾਂ ਗੱਲ ਹੋਊਗੀ ਨਹੀਂ ਇਹ ਤੁਹਾਡੀ ਕਿਸੇ ਰਾਹ ਨਹੀਂ ਪੈਣੀ ਗੱਲ ਇਹ ਚਾਹੇ ਆਪਾਂ ਜਿੰਨਾ ਮਰਜ਼ੀ ਭੱਜੇ ਫਿਰੀਏ ਤੋਂ ਅੱਜ ਪਤਾ ਲੱਗਿਆ ਸਾਡੇ ਕੋਲੇ ਫੋਨ ਗਿਆ ਸੀ ਕਹਿੰਦੇ ਵੀ ਡੈੱਡ ਬੋਡੀ ਮਿਲ ਗਈ ਆ ਥਾਣੇ ਦੇ ਵਿੱਚ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਆ ਵੀ ਉਹਨਾਂ ਦੇ ਕਿਸੇ ਬਗਲ ਦੇ ਵਿੱਚ ਦੱਬੀ ਹੋਈ ਡੈੱਡ ਬੋਡੀ ਮਿਲੀ ਆ ਤੂੰ ਅੱਜ ਸਵੇਰ ਦਾ ਇਹ ਮਤਲਬ ਪਤਾ ਲੱਗਿਆ ਡੈੱਡ ਬੋਡੀ ਦਾ ਵੀ ਕਿ ਜਿਹਦੇ ਮਤਲਬ ਉਹਦੇ ਵਿੱਚ ਆ ਜਿਹੜਾ ਕੋਈ ਮੁੰਡਾ ਲੈ ਕੇ ਗਿਆ ਉਹਨਾਂ ਦੇ ਬਗਲ ਦੇ ਵਿੱਚ ਸੀਗੀ ਹੁਣ ਤੱਕ ਪੁਲਿਸ ਨੇ ਕੋਈ ਗੌਰ ਨਹੀਂ ਕਰੀ ਗਈ ਉਹਦੀ ਅਸੀਂ ਚਾਹੁੰਦੇ ਆ ਵੀ ਪੁਲਿਸ ਇਹਨਾਂ ਬੱਚਿਆਂ ਨੂੰ ਇਨਸਾਫ ਦੇਵੇ ਦੋਸ਼ੀਆਂ ਨੂੰ ਸਜ਼ਾ ਦੇਵੇ ਘੜੀ ਤੋਂ ਘੜੀ ਤਾਂ ਕਿ ਅੱਗੇ ਤੋਂ ਕੋਈ ਅਸੀਂ ਜਿਹੜੀ ਅਣਸੁਖਾਵੀ ਘਟਨਾ ਹੋ ਵਾਪਰ ਨਾ ਸਕੇ ਮੋਗੇ ਬਾਰਾਂ ਗੱਲ ਹੈ ਡੈਡ ਬੋਡੀ ਤੋਂ ਸੇਰ ਤੋਂ ਲੈ ਕੇ ਨਾ ਲੋ 5 ਵਜੇ 5 ਵਜੇ ਦੀ ਗੱਲ ਹੈ ਸਵੇਰੇ 5 ਵਜੇ ਕਹਿੰਦੇ ਕਹਿੰਦੇ ਪਤਾ ਲੱਗਿਆ ਸੀਗਾ ਤੇ ਉਸ ਤੋਂ ਬਾਅਦ ਉਹਦੀ ਡੈਡ ਬੋਡੀ ਦੇ ਕੋਲੇ ਮਤਲਬ ਵੀ ਸੁਣਿਆ ਮੈਂ ਕਹਿੰਦੇ ਵੀ ਦੋ ਸਿਪਾਹੀ ਉੱਥੇ ਮਤਲਬ ਇਹਨਾਂ ਨੇ ਤਾਇਨਾਤ ਕੀਤੇ ਨੇ ਪਰ ਡੈਡ ਬੋਡੀ ਹਲੇ ਤੱਕ ਇਹਨਾਂ ਨੇ ਉੱਥੋਂ ਕੱਢੀ ਨਹੀਂ ਆ ਕੀ ਨਵੇਂ ਚੱਟੇ ਹਨ ਮੇਰਾ ਨਾਮ ਨਿਰਮਲ ਸਿੰਘ ਹੈ ਨਿਰਮਲ ਸਿੰਘ ਗੁਰੂ ਘਟਣਾ ਹੋਈ ਹੈ ਘਟਣਾ ਬਹੁਤ ਮਾੜੀ ਭੱਗੀ ਹੋਈ ਹੈ ਜੀ ਬਹੁਤ ਜ਼ਿਆਦਾ ਹੋਇਆ ਕੰਮ ਇਹ ਮਾੜਾ ਇੱਕ ਨੌਜਵਾਨ ਨੇ ਮਾਰ ਕੇ ਉਹਨੂੰ ਅੰਦਰ ਦੱਬਤਾ। ਹੂੰ ਤੇ ਹੁਣ ਪੁਲਿਸ ਦੀ ਡੀ ਕੀ ਚੈ ਵੀ ਕੀ ਕਰ ਰਹੀ ਹੈਗਾ। ਕਦੋਂ ਪਤਾ ਲੱਗਿਆ ਤੁਹਾਨੂੰ ਘਟਨਾ ਦਾ? ਇਹ ਸਵੇਰ ਪਤਾ ਲੱਗਿਆ ਜੀ। ਸਵੇਰ ਉਹਦੇ ਪਿਤਾ ਨੇ ਮੁੰਡੇ ਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਆਹ ਕੰਮ ਕਰਤਾ ਮੇਰੇ ਮੁੰਡੇ ਨੇ। ਹੂੰ ਹੁਣ ਪੁਲਿਸ ਪ੍ਰਸ਼ਾਸਨ ਦੇਖੋ ਗਾਹ ਕੀ ਕਰਦੀ। ਕਿੰਨੇ ਘੰਟੇ ਹੋ ਚੁੱਕੇ ਕੋਈ ਹੋ ਗਏ 12 ਘੰਟੇ ਹੋ ਗਏ। ਕੋਈ ਪਹੁੰਚੇ ਇੱਥੇ। ਪਹੁੰਚੇ ਦੋ ਮੁਲਾਜ਼ਮ ਆਏ ਡੈੱਡ ਬਡੀ ਇੱਕ ਜੀ ਰੱਖੀ। ਦੂਜੇ ਮੁਲਾਜ਼ਮ ਕਹਿ ਦਿੰਦੇ ਅਸੀਂ ਆਉਂਦੀਆਂ ਕਹਿਣਾ ਚਾਹਣਾ ਜਿਹੜਾ ਕਤਲ ਦਾ ਮਾਮਲਾ ਖੰਮਾ ਸਰ ਅੱਜ ਸਾਡੇ ਕੋਲੇ ਜਿਹੜਾ ਜੀ ਇਹ ਅਰਸ਼ਦੀਪ ਮੁੰਡਾ ਹੈਗਾ ਪਿੰਡ ਚੌਕੇ ਦਾ ਰਹਿਣ ਵਾਲਾ ਹੈ ਇਹ 7-8 ਦਿਨਾਂ ਤੋਂ ਜਿਹੜਾ ਹੈਗਾ ਇਹਦੇ ਗੁੰਮਸ਼ੁਦਗੀ ਦੀ ਰਪੜੇ ਦੇ ਪਰਿਵਾਰ ਨੇ ਲਿਖਵਾਈ ਸੀ ਜਿਸ ਸੰਬੰਧੀ ਅਸੀਂ ਇਸ਼ਤਿਹਾਰ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਇਹਦੀ ਭਾਲ ਚੱਲ ਰਹੀ ਸੀ ਇਹਦੇ ਵਿੱਚ ਕਈ ਵਾਰ ਗੱਲ ਆਉਂਦੀ ਸੀ ਕਿ ਵੀ ਫਲਾਣੀ ਥਾਂ ਤੇ ਦੇਖਿਆ ਗਿਆ ਹੈ ਜਾਂ ਤਲਵੰਡੀ ਦੇਖਿਆ ਗਿਆ ਜਾਂ ਕਿਤੇ ਦੇਖਿਆ ਗਿਆ ਉਹ ਸਾਰੀਆਂ ਚੀਜ਼ਾਂ ਤਸਦੀਕ ਕਰ ਰਹੇ ਸੀਗੇ ਤੇ ਅੱਜ ਸਾਨੂੰ ਜਿਹੜੀ ਹੈਗੀ ਹੈ ਇਹ ਗੱਲ ਜਿਹੜੀ ਕਨਫਰਮ ਹੁੰਦੀ ਹੈ ਕਿ ਇਹਦਾ ਜਿਹੜ ਤੋਂ ਮਰਡਰ ਦੇ ਸੰਬੰਧੀ ਜਿਹੜੇ ਹੈਗੇ ਪਿੰਡ ਦੇ ਦੋ ਮੁੰਡੇ ਨੇ ਇੱਕ ਗੁਰਪਿੰਦਰ ਉਰਫ ਗੋਲਡੀ ਹੈ ਤੇ ਦੂਸਰਾ ਬਲਜੀਤ ਜਿਹੜਾ ਹੈਗਾ ਉਰਫ ਪ੍ਰਭੂ ਹੈ ਤਾਂ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਇਹਦੇ ਵਿੱਚ ਕਲੀਅਰ ਕੱਟ ਸਾਡੇ ਕੋਲੇ ਇਨਫੋਰਮੇਸ਼ਨ ਆਈ ਉਹਦੇ ਬੇਸਿਸ ਦੇ ਉੱਤੇ ਐਫ ਆਈ ਆਰ ਲੋਜ ਹੁੰਦੀ ਹੈ ਐਫ ਆਈ ਆਰ ਲੋਜ ਕਰਨ ਤੋਂ ਬਾਅਦ ਜਿਹੜਾ ਹੈਗਾ ਸਾਡੇ ਵੱਲੋਂ ਅੱਗੇ ਜਿਹੜਾ ਹੈਗਾ ਦੋਸ਼ੀਆਂ ਨੇ ਦੱਸਿਆ ਸਾਨੂੰ ਉੱਥੇ ਮੌਕੇ ਤੇ ਲੈ ਕੇ ਆਏ ਨੇ ਜਿੱਥੇ ਉਹਨਾਂ ਨੇ ਡੇਡ ਬੋਡੀ ਨੂੰ ਦੱਬਿਆ ਹੋਇਆ ਮਿੱਟੀ ਦੇ ਥੱਲੇ ਕਾਫੀ ਜਿਹੜਾ ਡੂੰਘਾ ਟੋਆ ਪੱਟ ਕੇ ਤੇ ਉੱਥੋਂ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪ੍ਰੋਪਰ ਪ੍ਰੋਸੀਜਰ ਦੇ ਥਰੂ ਜਿਹੜੀ ਹੈ ਬੋਡੀ ਇਸ ਤੋਂ ਰਿਕਵਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅੱਗੇ ਦਾ ਜਿਹੜਾ ਪ੍ਰੋਸੀਜਰ ਹੈ ਪੋਸਟਮਾਰਟਮ ਦਾ ਜਾਂ ਅੱਗੇ ਦਾ ਉਹ ਸਾਰਾ ਫਾਲੋ ਕੀਤਾ ਜਾਏਗਾ ਸਰ ਕਾਰਨ ਪਤਾ ਲੱਗੇ ਕਿਉਂ ਕਤਲ ਕੀਤਾ ਸਰ ਇਹ ਸਾਰਾ ਅੰਡਰ ਇਨਵੈਸਟੀਗੇਸ਼ਨ ਹੈ ਜੀ ਕਿ ਐਗਜੈਕਟ ਕਾਰਨ ਕੀ ਰਹੇ ਨੇ ਹਜੇ ਜਿਹੜੇ ਦੋਸ਼ੀ ਨੇ ਅਲੱਗ-ਅਲੱਗ ਗੱਲਾਂ ਕਰ ਰਹੀ ਨੇ ਤੇ ਅਸੀਂ ਉਹ ਦੌਰਾਨੇ ਤਫਤੀਸ਼ ਉਹ ਸਾਰੀ ਗੱਲਬਾਤ ਕਲੀਅਰ ਕਰਾਂਗੇ ਕੁਝ ਇਹਨਾਂ ਦੀ ਰੰਜਿਸ਼ਬਾ ਕ੍ਰਿਸ਼ਨ ਅਸੀਂ ਕਲੀਅਰ ਕਰ ਲਾਂਗੇ ਜੀ ਸਰ ਪੁਲਿਸ ਨੇ ਕਿੰਨੇ ਜਣੇ ਗ੍ਰਿਫਤਾਰ ਕੀਤੇ ਤੁਸੀਂ ਕਿਸ ਮਾਮਲੇ ਐਜ਼ ਆਫ ਨਾਓ ਜਿਹੜੀ ਗੱਲ ਸੀਗੀ ਜੀ ਦੋ ਬੰਦਿਆਂ ਦੀ ਗੱਲ ਆਈ ਸੀਗੀ ਜਿਹੜਾ ਇਸ ਤਰ੍ਹਾਂ ਮੈਂ ਤੁਹਾਨੂੰ ਗੁਰਪਿੰਦਰ ਉਰਫ 골ਡੀ ਅਤੇ ਦੂਜਾ ਬਲਜੀਤ ਉਰਫ ਪ੍ਰਭੂ ਦੀ ਗੱਲ ਸਾਹਮਣੇ ਆਈ ਹੈ ਉਹ ਦੋਨਾਂ ਦਾ ਹੀ ਜ਼ਿਕਰ ਆਇਆ ਸੀਗਾ ਜਿਹੜੀ ਸਾਡੀ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ ਉਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ